ਇੱਕ ਨਵੀਂ ਸਕੀਮ ਜਿਸ ਦਾ ਨਾਮ ਪਹਿਲ ਹੈ, ਭਗਵੰਤ ਮਾਨ ਨੇ ਸੰਗਰੂਰ ਦੇ ਵਿੱਚ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਉਸ ਦੀ ਚਰਚਾ ਕੀਤੀ ਹੈ ਕਿ ਅਸੀਂ ਉਸ ਨੂੰ ਪੂਰੇ ਪੰਜਾਬ ਦੇ ਵਿੱਚ ਲਾਗੂ ਕਰਾਂਗੇ। ਪਹਿਲ ਦੀ ਸ਼ੁਰੂਆਤ ਕਿਵੇਂ ਹੋਈ, ਸਾਰੀ ਗੱਲਬਾਤ ਦੱਸੀ ਹੈ ਤੇ ਪਹਿਲ ਜਿਹੜੀ ਸਕੀਮ ਹੈ ਉਸ ਦੇ ਲਾਭ ਕੀ ਹੋ ਸਕਦੇ ਨੇ, ਲੋਕਾਂ ਨੂੰ ਕੀ ਫਾਇਦਾ ਹੋ ਸਕਦਾ ਹੈ, ਔਰਤਾਂ ਨੂੰ ਕੀ ਫਾਇਦਾ ਹੋ ਸਕਦਾ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਚਲਦੀ ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ, ਉਹਨਾਂ ਔਰਤਾਂ ਤੱਕ ਪਹੁੰਚ ਸਕੇ ਜਿਹੜੇ ਔਰਤ ਇਸ ਦੀ ਸਕੀਮ ਦਾ ਜਿਹੜਾ ਲਾਭ ਉਠਾ ਸਕਦੀਆਂ ਨੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
ਪਿੰਡਾਂ 'ਚ ਅਸੀਂ ਇੱਕ ਅਕਾਲਗੜ੍ਹ ਤੋਂ ਸ਼ੁਰੂ ਕੀਤਾ ਸੀਗਾ, ਕਾਮਯਾਬ ਹੋ ਗਿਆ ਉਹ, ਉਹਦਾ ਨਾਮ ਹੈ ਪਹਿਲ। ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਿਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ, ਘਰੇ ਵੀ ਲੈ ਕੇ ਜਾ ਸਕਦੇ ਆਪਣੇ ਉਹ। ਤੇ ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾਪ ਆ ਜਾਂਦਾ ਕੰਪਿਊਟਰ ਤੇ, ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾਂ ਭੈਣਾਂ ਉਹ ਸਿਉਣਗੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਸੰਗਰੂਰ ਦੇ ਪੱਚੀ ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦੇਤੀਆਂ ਕਿ ਸਾਨੂੰ ਸਿਲਵਾ ਕੇ ਦੇ ਦਿਓ ਜੀ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਜੀ ਕਿ ਸਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਸਾਡੀਆਂ ਹੈ ਨਾ ਜਾਂ ਭੈਣਾਂ ਉਹ ਸਿਉਂਦੀਆਂ ਨੇ, ਤੇ ਨਾਲ ਫੁਲਕਾਰੀਆਂ, ਨਾਲ ਦੇਸੀ ਜਿਹੜੀਆਂ ਸਾਬਣਾਂ ਬਣਾਉਂਦੇ ਸੀ, ਕੱਚੀ ਘਾਣੀ ਦਾ ਤੇਲ ਹੈ ਨਾ, ਚੱਪਲਾਂ, ਔਰ ਫਿਰ ਈ ਮਾਰਟ ਵੀ ਲਾਉਂਦੇ ਆ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਕਿਤੇ ਘੰਟੇ 'ਚ ਹੀ ਵਿਕ ਜਾਂਦੀਆਂ ਸਾਰੀਆਂ, ਇੱਕ ਘੰਟਾ ਨਹੀਂ ਲੱਗਦਾ। ਸੋ ਕਿਉਂਕਿ ਲੋਕ ਇਹੋ ਜਿਹੀ ਚੀਜ਼ਾਂ ਚਾਹੁੰਦੇ ਆ। ਤੇ ਸੌ ਲੇਡੀਜ਼ ਨੇ ਇੱਕ ਪਿੰਡ 'ਚ, ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਏ ਇੱਕ ਸਾਲ ਦਾ, ਯਾਨੀ ਕਿ ਡੇਢ ਡੇਢ ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਜੀ। ਮੈਂ ਚਾਹੁੰਦਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ, ਜਦੋਂ ਤੱਕ ਉਹ ਆਪਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਜ਼ ਨੇ ਉਹ ਘੱਟੋ ਘੱਟ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਕਮਾਈ ਬੈਠੇ ਹੁਣ ਇੱਕ ਦਿਨ ਦਾ, ਇੱਕ ਦਿਨ ਦਾ। ਸੋ ਤਾਂ ਉਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਉਹਨੂੰ ਹੁਲਾਰਾ ਮਿਲਦਾ। ਚਾਈਨਾ ਦੀ ਕਾਮਯਾਬੀ ਦਾ ਇਹੀ ਕਾਰਨ ਹੈ ਕਿ ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੇ, ਕੋਈ ਲੇਡੀਜ਼ ਵਿਹਲੀ ਨਹੀਂ, ਕੋਈ ਬਾਰਬੀ ਡੋਲ ਬਣਾ ਰਹੀ ਹੈ, ਕੋਈ ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਕੁਛ ਬਣਾ ਰਿਹਾ। ਇਹੀ ਜਿਹੜੀਆਂ ਅਸੀਂ ਚੀਜ਼ਾਂ ਬਾਹਰੋਂ ਠੇਕੇ ਤੇ ਲੈ ਕੇ ਬਣਾਉਂਦੇ ਹਾਂ, ਉਹੀ ਅਸੀਂ ਪਿੰਡਾਂ 'ਚੋਂ ਬਣਵਾ ਲਈਏ। ਪਿੰਡਾਂ 'ਚ ਸਾਡੀਆਂ ਮਾਵਾਂ ਜਿਹੜੀਆਂ ਨੇ ਉਹਨਾਂ ਕੋਲ ਇੰਨੀ ਕਲਾ ਹੈ, ਉਹ ਦਰੀਆਂ, ਉਹ ਫੁਲਕਾਰੀਆਂ, ਉਹ ਜੁੱਤੀਆਂ ਬਣ ਹੀ ਨਹੀਂ ਸਕਦੀਆਂ ਹੋਰ ਕਿਤੇ। ਸੋ ਇਹ ਵਧੀਆ ਤੁਹਾਡਾ ਮੈਨੂੰ ਯਾਦ ਆ ਗਿਆ। ਤੇ ਹੁਣ ਸਾਰੇ ਇਹ ਸੰਗਰੂਰ 'ਚ ਤਾਂ ਕਾਮਯਾਬ ਹੋ ਗਿਆ ਇਹ, ਹੁਣ ਇਹਨੂੰ ਅਸੀਂ ਸਾਰੇ ਪੰਜਾਬ 'ਚ ਲਾਗੂ ਕਰਨ ਲੱਗੇ ਹਾਂ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਵੀ ਰੋਜ਼ਗਾਰ ਦੇ ਵਿੱਚ ਹਿੱਸਾ, ਨਾਲੇ ਘਰੇ ਵੀ ਰਹਿਣ ਤੇ ਨਾਲੇ ਪੈਸੇ ਵੀ ਘਰੇ ਬੈਠਿਆਂ ਨੂੰ ਬਣਨ ਉਹਨਾਂ ਨੂੰ।
ਜੀ, ਤੁਸੀਂ ਘਰ ਬੈਠੇ ਹੁਣ ਹਿੱਸਾ ਬਣ ਸਕਦੇ ਹੋ ਪਹਿਲ ਸਕੀਮ ਦਾ। ਤੇ ਭਗਵੰਤ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਐਲਾਨ ਵੀ ਕਰਤਾ ਵੀ ਪਹਿਲਾਂ ਸੰਗਰੂਰ ਦੇ ਵਿੱਚ ਸ਼ੁਰੂ ਕੀਤੀ ਸੀ, ਕਾਮਯਾਬ ਹੋਈ ਹੈ, ਤਾਂ ਹੁਣ ਪੂਰੇ ਪੰਜਾਬ ਦੀਆਂ ਔਰਤਾਂ ਇਸ ਦਾ ਲਾਭ ਉਠਾ ਸਕਦੀਆਂ ਨੇ, ਘਰ ਬੈਠੇ ਪੈਸੇ ਕਮਾ ਸਕਦੀਆਂ ਨੇ। ਤਾਂ ਦੋਸਤੋ, ਦੇਖਣਾ ਇਹ ਆ ਵੀ ਹੁਣ ਕਦੋਂ ਇਹ ਸਕੀਮ ਸ਼ੁਰੂ ਹੁੰਦੀ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਉਹਨਾਂ ਔਰਤਾਂ ਤੱਕ ਪਹੁੰਚਾ ਦਿਓ ਜੋ ਘਰਾਂ ਦੇ ਵਿੱਚ ਬੈਠੀਆਂ ਕੰਮ ਦੀ ਤਲਾਸ਼ ਕਰ ਰਹੀਆਂ, ਤਾਂ ਉਹਨਾਂ ਦੇ ਲਈ ਇਹ ਪਹਿਲ ਸਕੀਮ ਲਾਹੇਵੰਦ ਹੋ ਸਕਦੀ ਹੈ। ਤਾਂ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।